ਬਹਾਦਰ ਜੀ ਕਸ਼ਮੀਰੀ ਪੰਡਤਾਂ ਦਾ ਆਨੰਦ ਘੁਰਾਉਣਾ ਬਾਹੇ ਜਿੰਨਾਂ ਦੀ ਪਕੜੀਏ ਸਿਰ ਦੀ ਜੇ ਬਾਣਾ ਛੋੜੀਏ ਕਸ਼ਮੀਰ ਦੀਆਂ ਸੋਹਣੀਆਂ ਬਾਦੀਆਂ ਵਿੱਚ ਜਿੱਥੇ ਚਸ਼ਮੇ ਰਹਾਣੀ ਤਣ ਤਣ ਵਜਾਉਂਦੇ ਸਨ ਉੱਥੇ ਹੀ ਡਰ ਦੇ ਕਾਲੇ ਬੱਦਲ ਵੀ ਛਾ ਗਏ ਸਾਲ ਸੀ 1663 ਈਸਵੀ ਬਾਦਸ਼ਾਹ ਔਰੰਗਜ਼ੇਬ ਨੇ ਕਈ ਗਰੀਬ ਗੁਰਪੇ ਹਿੰਦੂ ਲੋਕ ਜਬਰੀ ਮੁਸਲਮਾਨ ਬਣਾ ਲਏ ਸਨ ਪਰ ਬਾਦਸ਼ਾਹ ਸੰਤੋਖਤ ਨਹੀਂ ਸੀ ਉਸ ਨੇ ਫੈਸਲਾ ਕਰ ਲਿਆ ਜੇ ਪੰਡਤ ਮੁਸਲਮਾਨ ਹੋ ਜਾਣ ਤਾਂ ਸਾਰੇ ਹਿੰਦੂਆਂ ਦਾ ਧਰਮ ਬਦਲਣ ਵਿੱਚ دیر ਨਹੀਂ ਲੱਗੇਗੀ। ਕਸ਼ਮੀਰ ਦੇ ਸੂਬੇਦਾਰ ਇਫਤਿਹਾਰ ਖਾਨ ਨੂੰ ਹੁਕਮ ਕੀਤਾ ਕਿ ਜਿਵੇਂ ਵੀ ਹੋਵੇ ਸਭ ਤੋਂ ਪਹਿਲਾਂ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾਓ। ਕਿਉਂ ਜੋ ਕਸ਼ਮੀਰ ਕਸ਼ਮੀਰੀ ਪੰਡਤ ਹੀ ਸਰਬੋੱਚ ਕੋਟੀ ਦੇ ਹਿੰਦੂ ਮੰਨੇ ਜਾਂਦੇ ਸਨ। ਬਸ ਫਿਰ ਕੀ ਸੀ ਸੋਨੀਆਬਾਦੀਆਂ ਵਿੱਚ ਖੂਨ ਵਹਿਣ ਲੱਗਾ। ਕਈ ਹਿੰਦੂ ਡਰ ਕੇ ਧਰਮ ਬਦਲਣ ਲੱਗੇ ਪਰ ਹਾਲੇ ਵੀ ਕਸ਼ਮੀਰੀ ਪੰਡਤ ਆਪਣਾ ਧਰਮ ਨੂੰ ਛੱਡਣ ਲਈ ਤਿਆਰ ਨਹੀਂ ਸਨ। ਸੂਬੇਦਾਰ ਨੇ ਉਹਨਾਂ ਨੂੰ ਇਕੱਠਾ ਕਰਕੇ ਕਿਹਾ ਬਾਸ਼ਾ ਦਾ ਹੁਕਮ ਹੈ ਮੁਸਲਮਾਨ ਬਣੋ ਨਹੀਂ ਤਾਂ ਮਰ ਲਈ ਤਿਆਰ ਰਹੋ ਕੀ ਫੈਸਲਾ ਹੈ ਤੁਹਾਡਾ ਪੰਡਤਾਂ ਨੇ ਨਿਮਰਤਾ ਨਾਲ ਬੇਨਤੀ ਕੀਤੀ ਸਾਨੂੰ 6 ਮਹੀਨੇ ਦਾ ਸਮਾਂ ਦਿਓ ਅਸੀਂ ਸੋਚ ਕੇ ਜਵਾਬ ਦੇਵਾਂਗੇ ਇਹ 6 ਮਹੀਨੇ ਕਸ਼ਮੀਰੀ ਪੰਡਤਾਂ ਲਈ ਉਮੀਦ ਦੀ ਇੱਕ ਲੋ ਬਣ ਗਏ ਉਹ ਸੋਚਣ ਲੱਗੇ ਸਾਡਾ ਰਾਖਾ ਕੌਣ ਹੋ ਸਕਦਾ ਹੈ ਸਾਨੂੰ ਕੌਣ ਇਸ ਅੰਧਕਾਰ ਤੋਂ ਬਚਾ ਸਕਦਾ ਹੈ ਇੱਕ ਆਵਾਜ਼ ਉੱਠੀ ਸ੍ਰੀ ਗੁਰੂ ਤੇਗ ਬਹਾਦਰ ਜੀ ਜੋ ਗੁਰਨਾੜਕ ਦੇਵ ਜੀ ਦੀ ਨੌਵੀਂ ਜੋਤ ਵਜੋਂ ਬਰਾਜਮਾਨ ਸਨ ਉਹ ਜੁਲੂ ਦੇ ਖਿਲਾਫ ਖੜ ਸਕਦੇ ਹਨ ਇਸ ਵਿਚਾਰ ਨਾਲ ਇੱਕ ਵੱਡਾ ਜਸਾ ਜਿਹੜੀ ਆਨੰਦਪੁਰ ਸਾਹਿਬ ਵੱਲ ਰਵਾਨਾ ਹੋਇਆ ਉਹਨਾਂ ਦੇ ਆਗੂ ਸਨ ਪੰਡਿਤ ਕਿਰਪਾ ਰਾਮ ਜੀ ਦੱਤ ਬ੍ਰਾਹਮਣ ਜੋ ਪਹਿਲਗਾਮ ਨੇੜੇ ਮਟਨ ਦੇ ਵਸਨੀਕ ਸੀ ਤੇ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਸਮੇਂ ਤੋਂ ਗੁਰੂ ਘਰ ਨਾਲ ਜੁੜੇ ਪਰਿਵਾਰ ਦਾ ਹਿੱਸਾ ਸਨ ਜਦੋਂ ਉਹ ਸ੍ਰੀ ਆਨੰਦਪੁਰ ਸਾਹਿਬ ਪਹੁੰਚੇ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਸਾਹਿਬ ਅੱਗੇ ਆਪਣੀ ਦਰਦ ਭਰੀ ਦਾਸਤਾ ਰੱਖੀ ਲੋਕਾਂ ਦੀਆਂ ਅੱਖਾਂ 'ਚ ਹੰਝੂ ਦੇਲਾਂ 'ਚ ਡਰ ਪਰ ਹੌਸਲੇ ਵੀ ਇੱਕ ਮੀਰ ਵੀ ਸੀ ਗੁਰੂ ਜੀ ਡੂੰਗੀ ਸੋਚ ਵਿੱਚ ਪਏ ਗਏ ਇੰਨੇ ਵਿੱਚ ਬਾਲ ਗੁਰੂ ਗੋਬਿੰਦ ਰਾਏ ਖੇਡਦੇ ਖੇਡਦੇ ਗੁਰੂ ਪਿਤਾ ਦੀ ਗੋਦੀ ਵਿੱਚ ਆ ਬੈਠੇ ਆਖਣ ਲੱਗੇ ਪਿਤਾ ਜੀ ਤੁਸੀਂ ਇੰਨੇ ਗਹਿਰੇ ਚਿੰਤਨ ਵਿੱਚ ਕਿਉਂ ਹੋ ਗੁਰੂ ਜੀ ਨੇ ਮੰਦਰਾਂ ਦੇ ਟਹਾ ਜਾਣ ਪੰਡਤਾਂ ਦੇ ਦੁੱਖ ਅਤੇ ਧਰਮ ਦੇ ਖਤਰੇ ਦੀ ਕਥਾ ਸੁਣਾਈ ਤੇ ਕਿਹਾ ਇਹ ਸੰਕਟ ਤੋਂ ਮੁਕਤ ਕਰਨ ਲਈ ਇੱਕ ਮਹਾਪੁਰਖ ਦੇ ਸਰਦੀ ਲੋੜ ਹੈ ਬਾਲ ਗੋਬਿੰਦ ਰਾਏ ਬੋਲੇ ਟੋਡੇ ਤੋਂ ਵੱਡਾ ਮਹਾਪੁਰਖ ਕੌਣ ਹੋ ਸਕਦਾ ਹੈ ਇਹ ਵਚਨ ਜੋ ਅਨਪੋਲ ਕਹੇ ਜਾਪਦੇ ਸਨ ਪਰ ਇਹ ਸੰਬਾਲ ਪਿਤਾ ਪੁੱਤਰ ਦਾ ਹੀ ਨਹੀਂ ਸੀ ਸਕੋ ਗੁਰੂ ਤੇਗ ਬਿਖਤ ਗੁਰੂ ਵਿਚਾਰੇ ਸੰਬਾਲ ਸੀ ਗੁਰੂ ਜੀ ਦੇ ਮਾਨ ਵਿੱਚ ਅੰਗਾਮੀ ਦ੍ਰਿੜਤਾ ਆ ਗਈ ਉਹਨਾਂ ਕਸ਼ਮੀਰੀ ਪੰਡਤਾਂ ਵੱਲ ਨਜ਼ਰ ਕੀਤੀ ਤੇ ਕਹਿਣ ਲੱਗੇ ਜਾਓ ਬਾਦਸ਼ਾਹ ਨੂੰ ਦੱਸ ਦਿਓ ਜੇ ਗੁਰੂ ਤੇਗ ਬਹਾਦਰ ਮੁਸਲਮਾਨ ਜਾਣ ਤਾਂ ਸਾਰੇ ਕਸ਼ਮੀਰੀ ਪੰਡਤ ਵੀ ਮੁਸਲਮਾਨ ਬਣ ਜਾਣਗੇ ਇਹ ਜਵਾਬ ਸਿਰਫ ਇੱਕ ਬੋਲ ਨਹੀਂ ਸੀ ਇਹ ਸੀ ਜੁਲੰਦ ਦੇ ਖਰਾਬ ਇੱਕ ਅਡਿੱਟ ਲਲਕਾਰ ਰਸੂਲਾਂ ਲਈ ਆਪਣੇ ਆਪ ਨੂੰ ਕੁਰਬਾਨ ਕਰਨ ਦੀ ਤਿਆਰੀ ਗੁਰੂ ਜੀ ਨੇ ਸਮਝਾ ਦਿੱਤਾ ਸੀ ਕਿ ਇਹ ਸਿਰਫ ਕਸ਼ਮੀਰੀ ਪੰਡਤਾਂ ਦਾ ਮਾਮਲਾ ਨਹੀਂ ਸੀ ਇਹ ਤਾਂ ਸਾਰੇ ਹਿੰਦੁਸਤਾਨ ਹੋਂਦੇ ਧਰਮਾਂ ਅਤੇ ਕੌਮਾਂ ਦੀ ਆਜ਼ਾਦੀ ਦਾ ਸਵਾਲ ਸੀ ਮਨੁੱਖਤਾ ਦੀ ਸੁਤੰਤਰਤਾ ਦਾ ਮਾਮਲਾ ਸੀ ਉਹਨਾਂ ਦਾ ਅਸੂਲ ਸਪੱਸ਼ਟ ਸੀ ਪੈ ਕਹੂ ਕੋ ਦੇਰ ਨਹੀਂ ਨਹੀਂ ਤ ਪੈ ਮਾਨਤ ਆਣ ਨਾ ਕਿਸੇ ਨੂੰ ਡਰਾਓ ਨਾ ਕਿਸੇ ਤੋਂ ਡਰੋ ਇਸ ਘਟਨਾ ਤੋਂ ਤਕਰੀਬਨ 2 ਮਹੀਨੇ ਬਾਅਦ ਗੁਰੂ ਜੀ ਨੇ ਗੋਵਿੰਦਰਾਏ ਹੀ ਰੋਗ ਰਿਹਾਈ ਦੀ ਰਸਮ ਪੂਰੀ ਕੀਤੀ ਜਿਸ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਬਾਰ ਵਿੱਚ ਕੀਤੀ ਗਈ ਕਸ਼ਮੀਰੀ ਪੰਡਤਾਂ ਦੀ ਪੁਕਾਰ ਲਈ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਮਨੁੱਖੀ ਅਧਿਕਾਰਾਂ ਦੀ 호ਦ ਖਾਤਰ ਆਪਣੀ ਸ਼ਹਾਦਤ ਦੇਣ ਦਾ ਵੱਡਾ ਫੈਸਲਾ ਕੀਤਾ ਜਿਸ ਦੀ ਮਿਸ਼ਾਲ ਕੁੱਲ ਆਲਮ ਵਿੱਚ ਇਸ ਦ੍ਰਿਸ਼ਟੀ ਵਿੱਚ ਕੋਈ ਹੋਰ ਨਹੀਂ ਮਿਲਦੀ